Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਸ ਵਿੱਚ ਬਹੁਤ ਬਹੁਤ ਸਵਾਗਤ। ਕੱਲ੍ਹ ਦੀ ਜਿਹੜੀ ਖਬਰ ਆ ਚਾਰਲੀ ਕਰਿਕ ਦੀ ਹੱਤਿਆ, ਉਹਦੇ ਨਾਲ ਪੂਰਾ ਅਮਰੀਕਾ ਹਿੱਲ ਗਿਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਐਫ ਬੀ ਆਈ ਦੇ ਸਾਬਕਾ ਅਧਿਕਾਰੀ ਨੇ ਬਹੁਤ ਗੰਭੀਰ ਦੋਸ਼ ਲਾਏ ਆ ਤੇ ਤੀਜੀ ਗੱਲਬਾਤ, ਕਮਲਾ ਹੈਰਿਸ ਦੀ ਕਿਤਾਬ ਆ ਰਹੀ ਹੈ ਇੱਕ ਸੌ ਸੱਤ ਡੇਜ਼, ਉਹ ਚਰਚਾ ਦੇ ਵਿੱਚ ਇੱਕ ਗੱਲਬਾਤ ਕਰਨੀ ਹੈ। ਅਮਰੀਕਾ ਦੇ ਵਿੱਚ ਇਸ ਵੇਲੇ ਘਰ ਅਫੋਰਡ ਕਰਨਾ ਔਖਾ ਹੋਇਆ ਤੇ ਜਿਹੜੀ ਹਵਾ ਦੇ ਵਿੱਚ ਨਮੀ ਹੈ ਅਮਰੀਕਾ ਦੇ ਵਿੱਚ, ਉਹਦੇ ਕਾਰਨ ਗਰਮੀ ਬਹੁਤ ਵੱਧ ਰਹੀ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਖਬਰ ਜਿਹੜੀ ਕੱਲ੍ਹ ਦੀ ਚਰਚਾ ਦੇ ਵਿੱਚ ਆ, ਨੌਜਵਾਨ ਕੰਜ਼ਰਵੇਟਿਵ ਆਗੂ ਚਾਰਲੀ ਕਰਿਕ, ਉਹਦੀ ਹੱਤਿਆ ਕਰ ਦਿੱਤੀ ਗਈ। ਦੋਸ਼ੀ ਹਜੇ ਤੱਕ ਲੱਭਿਆ ਨਹੀਂ, ਉਹਦੀ ਬੰਦੂਕ ਲੱਭੀ ਆ ਤੇ ਨਾਲ ਨਾਲ ਉਹਦੀਆਂ ਤਸਵੀਰਾਂ ਜਾਰੀ ਕੀਤੀਆਂ ਗਈਆਂ ਵੀ ਜੇ ਕਿਸੇ ਨੂੰ ਪਤਾ ਹੋਵੇ ਤਾਂ ਇਸ ਕਿਸਮ ਦਾ ਜਿਹੜਾ ਵਿਅਕਤੀ ਹੈ ਜਿਹਦੇ ਤੇ ਸ਼ੱਕ ਕੀਤੀ ਜਾ ਰਹੀ ਹੈ ਵੀ ਇਹਨੇ ਮਾਰਿਆ। ਪਹਿਲਾਂ ਦੋ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਸੀ, ਬਾਅਦ ਦੇ ਵਿੱਚ ਪਤਾ ਲੱਗਿਆ ਵੀ ਇਹਨਾਂ ਦਾ ਇਹਦੇ ਨਾਲ ਕਨੈਕਸ਼ਨ ਕੋਈ ਨਹੀਂ ਆ। ਉਹਨੂੰ ਕੱਲ੍ਹ ਜਦੋਂ ਉਹ ਯੂਟਾ ਵੈਲੀ ਯੂਨੀਵਰਸਿਟੀ ਦੇ ਵਿੱਚ ਭਾਸ਼ਣ ਕਰ ਰਿਹਾ ਸੀ ਇੱਕ ਕੈਂਪਸ ਦੇ ਇਵੈਂਟ ਦੇ ਉੱਤੇ, ਤੇ ਉਹਨੂੰ ਉਸ ਵੇਲੇ ਗੋਲੀ ਮਾਰ ਦਿੱਤੀ ਗਈ ਸੀ। ਯੂਟਾ ਦੇ ਗਵਰਨਰ ਨੇ ਸਪੈਂਸਰ ਕੌਕਸ, ਉਹਨਾਂ ਨੇ ਇਹਨੂੰ ਸਾਫ਼ ਤੌਰ ਤੇ ਪੋਲੀਟੀਕਲ ਅਸੈਸੀਨੇਸ਼ਨ ਕਿਹਾ, ਰਾਜਨੀਤਿਕ ਕਤਲ ਆ ਇਹ। ਜਿਹੜਾ ਪਹਿਲਾਂ ਜਿੱਦਾਂ ਪਹਿਲਾਂ ਦੱਸਿਆ ਕਿ ਸਸਪੈਕਟ ਉਹਨੂੰ ਡਿਟੇਨ ਕੀਤਾ ਸੀ, ਦੋ ਜਣਿਆਂ ਨੂੰ ਬਾਅਦ ਚ ਛੱਡ ਦਿੱਤਾ ਤੇ ਹਜੇ ਵੀ ਦੋਸ਼ੀ ਦੀ ਭਾਲ ਕੀਤੀ ਜਾ ਰਹੀ ਹੈ। ਹਜੇ ਤੱਕ ਪਤਾ ਨਹੀਂ ਲੱਗਿਆ ਮਾਰਿਆ ਕਿਉਂ ਆ, ਕਾਰਨ ਕੀ ਹੈ। ਇਹ ਨੌਜਵਾਨ ਆਗੂ ਸੀ ਔਰ ਇਹਦੀ ਪਪੂਲੈਰਿਟੀ ਬਹੁਤ ਜ਼ਿਆਦਾ ਸੀ, ਜਿਹੜਾ ਇੰਨਾ ਜ਼ਿਆਦਾ ਮਤਲਬ ਇੱਕ ਜਿਹਦੇ ਜਿਹਦੇ ਪ੍ਰਭਾਵ ਥੱਲੇ ਲੋਕ ਸੀਗੇ। ਜਿਹੜੀ ਵੀਡੀਓ ਸਾਹਮਣੇ ਆਈ ਹੈ ਕਿ ਉਹਨੂੰ ਜਿਸ ਤਰ੍ਹਾਂ ਗੋਲੀ ਵੱਜ ਰਹੀ ਹੈ ਉਹਦੀ ਗਰਦਨ ਦੇ ਉੱਤੇ, ਜਦੋਂ ਇੱਕ ਸਵਾਲ ਦਾ ਜਵਾਬ ਦੇ ਰਿਹਾ ਸੀ ਤੇ ਇੱਕ ਗੂੜ੍ਹੇ ਰੰਗ ਦੇ ਕੱਪੜਿਆਂ ਦੇ ਵਿੱਚ ਬੰਦਾ ਦੂਜੇ ਪਾਸੇ ਛੱਤ ਤੋਂ ਦੌੜਦਾ ਦਿਖਾਈ ਦਿੰਦਾ। ਰਾਸ਼ਟਰਪਤੀ ਟਰੰਪ ਨੇ ਇਸ ਚੀਜ਼ ਨੂੰ ਕਿਹਾ ਕਿ ਡਾਰਕ ਮੂਮੈਂਟ ਆਫ ਅਮਰੀਕਾ, ਅਮਰੀਕਾ ਦੇ ਇਤਿਹਾਸ ਦਾ ਕਾਲਾ ਦਿਨ, ਤੇ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਰੈਡੀਕਲ ਲੈਫਟ, ਖੱਬੇ ਪੱਖੀ ਧਿਰ ਦੇ ਉੱਤੇ ਦੋਸ਼ ਲਾਇਆ ਵੀ ਇਹਨਾਂ ਦੇ ਕਰਕੇ ਸਾਰਾ ਕੁਝ ਹੋਇਆ। ਅਮਰੀਕਾ ਦੇ ਜਿਹੜੇ ਝੰਡੇ ਆ ਉਹ ਅੱਧੇ ਝੁਕਾ ਦਿੱਤੇ ਗਏ ਸੀ, ਆਪਾਂ ਕੱਲ੍ਹ ਵੀ ਗੱਲਬਾਤ ਕਰਦੇ ਸੀ। ਬਾਈਪਾਰਟੀਸਨ ਕੰਡੋਲੈਂਸ ਨੇ ਜਿਹੜੀ ਔਰ ਕੰਡੈਮੇਸ਼ਨ ਆ ਇਹਦੀ, ਮਤਲਬ ਦੋਵਾਂ ਪਾਰਟੀਆਂ ਨੇ ਇਸ ਗੱਲ ਦੀ ਨਿੰਦਾ ਕੀਤੀ ਹੈ। ਲੀਡਰ ਦੋਵਾਂ ਪਾਰਟੀਆਂ ਤੋਂ, ਜਿਨ੍ਹਾਂ ਦੇ ਵਿੱਚ ਬਾਈਡਨ ਵੀ ਆ, ਓਬਾਮਾ ਵੀ ਆ, ਬੁਸ਼ ਵੀ ਆ, ਉਹਨਾਂ ਸਾਰਿਆਂ ਨੇ ਕੰਡੈਮ ਕੀਤਾ ਇਸ ਹਮਲੇ ਨੂੰ ਕਿ ਬਹੁਤ ਮਾੜੀ ਗੱਲ ਆ, ਕਿਸੇ ਨੇ ਵੀ ਕਿਸੇ ਤਰੀਕੇ ਦੇ ਨਾਲ ਜਿਹੜੀ ਰਾਜਨੀਤਿਕ ਹਿੰਸਾ, ਪੋਲੀਟੀਕਲ ਵਾਇਲੈਂਸ ਆ, ਉਹ ਖਤਮ ਹੋਣੀ ਚਾਹੀਦੀ। ਤਿੰਨ ਹਜ਼ਾਰ ਦੇ ਕਰੀਬ ਲੋਕ ਸੀਗੇ ਜਦੋਂ ਇਹਨੂੰ ਮਾਰਿਆ ਗਿਆ ਉੱਥੇ, ਤੇ ਸਾਰੇ ਉਹਨਾਂ ਦੇ ਬੈਕ ਪੈਕ ਪੇਪਰ ਉੱਥੇ ਦੇ ਉੱਥੇ ਪਏ ਰਹਿ ਗਏ। ਇਕੱਤੀਆਂ ਸਾਲਾਂ ਦਾ ਸੀ। Turning point U S A ਇਹ ਜਦੋਂ ਅਠਾਰਾਂ ਕੁ ਸਾਲ ਦਾ ਸੀ ਉਦੋਂ ਬਣਾ ਲਈ ਸੀ। ਤੁਸੀਂ ਸੋਚ ਕੇ ਦੇਖੋ, ਇਕੱਤੀ ਸਾਲ ਦਾ ਹੋਣਿਆ ਜਦੋਂ ਇਹਦੀ ਮੌਤ ਹੋਈ ਆ, ਅਠਾਰਾਂ ਸਾਲਾਂ ਦਾ ਸੀ ਜਿੱਦਣ ਇਹਨੇ ਆਰਗੇਨਾਈਜੇਸ਼ਨ ਬਣਾਈ ਸੀ ਕਿ turning point U S A, ਔਰ ਉਹ ਐਡਾ ਵੱਡਾ ਨਾਂ ਸੀ ਕਿ ਲੱਖਾਂ ਕੀ ਮਿਲੀਅਨਸ ਦੇ ਵਿੱਚ ਲੋਕ ਇਹਦੇ ਪਿੱਛੇ ਲੱਗਦੇ। ਇਸ ਗੱਲ ਦਾ ਅੰਦਾਜ਼ਾ ਤੁਸੀਂ ਇੱਥੋਂ ਲਾ ਲਓ, ਇਹਦਾ ਸ਼ੋਅ ਬਹੁਤ ਫੇਮਸ ਸੀਗਾ, ਔਰ ਇਸ ਗੱਲ ਦਾ ਅੰਦਾਜ਼ਾ ਤੁਸੀਂ ਇੱਥੋਂ ਲਾ ਲਓ ਵੀ ਰਾਸ਼ਟਰਪਤੀ ਟਰੰਪ ਨੂੰ ਜਿਤਾਉਣ ਦੇ ਵਿੱਚ ਜਾਂ ਜਿਹੜੀ ਕੰਜ਼ਰਵੇਟਿਵ ਵੋਟ ਸੀ ਨੌਜਵਾਨਾਂ ਦੀ ਇੱਧਰਲੇ ਪਾਸੇ ਲਿਜਾਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਸੀ।
ਇਹਦੀ ਇਹਨੂੰ ਲੋਕ ਬਹੁਤ ਆਨਲਾਈਨ ਬਹੁਤ ਸੁਣਦੇ ਸੀ, ਐਕਸ ਦੇ ਉੱਤੇ ਇਹਦੇ ਮਿਲੀਅਨਸ ਦੇ ਵਿੱਚ ਫਾਲੋਅਰ ਸੀ। ਇਹਦੀ ਇੱਕ ਕਹੀ ਗੱਲ ਦਾ ਵੱਡਾ ਅਮਰੀਕਾ ਦੇ ਵਿੱਚ ਅਸਰ ਹੁੰਦਾ ਸੀ। ਕਈ ਵਾਰੀ ਫੌਕਸ ਨਿਊਜ਼ ਦੇ ਉੱਤੇ ਵੀ ਇਹ ਅਕਸਰ ਹੀ ਆ ਜਾਂਦਾ ਸੀ। ਜਿਹੜਾ ਯੂਥ ਗਰੁੱਪ ਸੀਗਾ ਔਰ ਇਹ ਇਹ ਇਹਦਾ ਜਿਹੜਾ ਇਹ ਜਿਹੜੀ ਇਹਨੇ ਸੰਸਥਾ ਬਣਾਈ ਸੀਗੀ ਆਪਣੀ, ਕਿਉਂਕਿ ਸਟੂਡੈਂਟ ਸੀਗਾ ਉਸ ਵੇਲੇ ਇਹ turning point U S A, ਤੇ ਇਹਦੇ ਹਜ਼ਾਰਾਂ ਕਾਲਜਾਂ ਦੇ ਵਿੱਚ ਇਹਦੇ ਯੂਨਿਟ ਨੇ, ਚੈਪਟਰਸ ਨੇ। ਐਡਾ ਵੱਡਾ ਇਹਦਾ ਕੰਮ ਸੀਗਾ ਇਸ ਥਾਂ ਦੇ ਉੱਤੇ। ਟਰਨਿੰਗ ਪੁਆਇੰਟ ਨੇ ਹੁਣ ਕਿਹਾ ਕਿ ਇਹਦੇ ਪਰਿਵਾਰ ਦੇ ਲਈ, ਇਹਦੀ ਪਤਨੀ ਆ, ਦੋ ਇਹਦੇ ਬੱਚੇ ਆ, ਵੀ ਉਹਨਾਂ ਦੇ ਲਈ ਅਰਦਾਸ ਕਰੋ, ਉਹ ਠੀਕ ਠਾਕ ਰਹਿਣ, ਉਹਨਾਂ ਨੂੰ ਤਾਕਤ ਮਿਲੇ। ਇਨਵੈਸਟੀਗੇਸ਼ਨ ਇਹਦੀ ਚੱਲ ਰਹੀ ਆ। ਸ਼ੂਟਰ ਦਾ ਮੋਟਿਵ ਨਹੀਂ ਕਲੀਅਰ ਹਜੇ ਤੱਕ, ਕਿਉਂ ਕੀਤਾ। ਅਥਾਰਟੀਜ਼ ਨੂੰ ਹਜੇ ਤੱਕ ਇਹ ਨਹੀਂ ਪਤਾ ਲੱਗ ਰਿਹਾ ਵੀ ਇਹਨੇ ਇਹ ਕੀਤਾ ਕਿਉਂ ਸੀ। ਹੁਣ ਰਾਸ਼ਟਰਪਤੀ ਟਰੰਪ ਦੇ ਬਹੁਤ ਨੇੜੇ ਦਾ ਸੀ, ਨੇੜੇ ਦਾ ਇੱਥੋਂ ਤੱਕ ਲੈ ਲਓ ਵੀ ਇੱਕ ਤਾਂ ਹੁੰਦੇ ਨਾ ਸਪੋਰਟਰ, ਜਿਹੜੀਆਂ ਕੈਬਨਿਟ ਦੀਆਂ ਪਿਕ ਸੀਗੀਆਂ, ਜਿਹੜੀਆਂ ਕੈਬਨਿਟ ਦੀ ਚੋਣ ਕਰਨੀ ਸੀ ਵੀ ਹੈਲਥ ਸੈਕਟਰੀ ਕਿਹਨੂੰ ਬਣਾਉਣਾ ਤੇ F B I the director ਕਿਹਨੂੰ ਲਾਉਣਾ, ਉਸ ਕੰਮ ਦੇ ਵਿੱਚ ਵੀ ਇਹ ਰਾਸ਼ਟਰਪਤੀ ਟਰੰਪ ਨੂੰ ਸਲਾਹ ਦਿੰਦਾ ਸੀ। ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਕਿ ਬੰਦਾ ਕਿੱਡਾ ਵੱਡਾ ਸੀ। ਔਰ ਉਮਰ ਸਿਰਫ ਇਕੱਤੀ ਸਾਲ ਸੀ ਇਹਦੀ। ਦੋ ਹਜ਼ਾਰ ਬਾਰਾਂ ਦੇ ਵਿੱਚ ਇਹਨੇ turning point U S A ਬਣਾਈ ਸੀ, ਜਿਹੜੀ ਕੰਜ਼ਰਵੇਟਿਵ ਯੂਥ ਆਰਗੇਨਾਈਜੇਸ਼ਨ ਸੀ, ਔਰ ਐਡਾ ਨੈਟਵਰਕ ਇਹਦਾ, ਪੈਂਤੀ ਸੌ ਕਾਲਜ ਕੈਂਪਸ ਦੇ ਵਿੱਚ ਇਹਦੇ ਜਿਹੜੇ ਯੂਨਿਟ ਸੀਗੇ, ਔਰ ਇਹਨੇ ਬਹੁਤ ਸਾਰੇ ਲੋਕਾਂ ਨੂੰ ਆਹ ਮਤਲਬ ਉਹ ਕੀਤਾ, ਜਿਹੜਾ ਕਹਿ ਲਓ ਕਿ ਮੋਬਿਲਾਈਜ਼ ਕੀਤਾ, ਉਹਨਾਂ ਨੂੰ ਇੱਧਰਲੇ ਪਾਸੇ ਪ੍ਰੇਰਿਆ ਵੀ ਟਰੰਪ ਨੂੰ ਵੋਟ ਪਾਓ। ਔਰ ਜਿੱਦਾਂ ਪਹਿਲਾਂ ਦੱਸਿਆ ਕਿ ਉਹਦੀ ਕੈਬਨਿਟ ਪਿਕ ਦੇ ਉੱਤੇ ਵੀ ਉਹਨੂੰ ਸਲਾਹ ਦਿੰਦਾ ਸੀ ਵੀ ਇਸ ਬੰਦੇ ਨੂੰ ਰੱਖਣਾ ਤੇ ਇਸ ਬੰਦੇ ਨੂੰ ਜਿਹੜਾ ਨਹੀਂ ਰੱਖਣਾ। ਆਉਣ ਵਾਲੇ ਸਮੇਂ ਦੇ ਵਿੱਚ ਇਸ ਨੌਜਵਾਨ ਨੇ ਬਹੁਤ ਵੱਡਾ, ਹਾਲਾਂਕਿ ਪਹਿਲਾਂ ਹੀ ਬਹੁਤ ਵੱਡਾ ਲੀਡਰ ਸੀ, ਪਰ ਭਵਿੱਖ ਦੇ ਵਿੱਚ ਅਮਰੀਕਾ ਦਾ ਬਹੁਤ ਵੱਡਾ ਲੀਡਰ ਬਣਨਾ ਸੀ ਇਹਨੇ। ਕੰਜ਼ਰਵੇਟਿਵ ਜਿਹੜਾ ਯੂਥ ਸੀ ਉਹਨਾਂ ਦਾ, ਕੰਟਰੋਵਰਸ਼ੀਅਲ ਵੀ ਸੀਗਾ, ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਬਹੁਤ ਸੀ, ਕਿਉਂਕਿ ਨੌਜਵਾਨ ਬਹੁਤ ਫੋਲੋ ਕਰਦੇ ਸੀ। ਟਿਕਟੌਕ ਦੇ ਉੱਤੇ ਸੱਤ ਮਿਲੀਅਨ ਫਾਲੋਅਰ ਸੀ ਇਹਦੇ ਕ੍ਰਿਕ ਦੇ, ਤੇ ਜਿਹੜੇ ਆਮ ਤੌਰ ਦੇ ਉੱਤੇ ਡਿਬੇਟ ਕਰਦਾ ਸੀ ਲਿਬਰਲਸ ਦੇ ਨਾਲ, ਜਿਹਦੇ ਕਰਕੇ ਇਹ ਫੋਕਸ ਦੇ ਵਿੱਚ ਆ ਜਾਂਦਾ। ਗਨ ਜਿਹੜੀ ਗਨ ਓਨਰਸ਼ਿਪ ਆ, ਉਹਦੇ ਉੱਤੇ ਸਪੋਰਟ ਕਰਦਾ ਸੀ ਵੀ ਠੀਕ ਆ। ਬਹੁਤ ਵਾਰੀ ਇਹਨੇ ਕਿਹਾ, ਲੋਕਾਂ ਨੇ ਇਹਨੂੰ ਪੁੱਛਿਆ ਵੀ ਭਾਈ ਗਨ ਵਾਇਲੈਂਸ ਨਾਲ ਲੋਕ ਮਰ ਰਹੇ, ਉਹ ਕਹਿੰਦਾ ਸੀ ਕਾਰਾਂ 'ਚ ਵੀ ਮਰ ਹੀ ਰਹੇ ਆ, ਇਹ ਨਹੀਂ ਹੈ ਗਨ ਗਨ ਸਮੱਸਿਆ ਨਹੀਂ ਹੈ, ਗਨ ਨੂੰ ਚਲਾਉਣ ਵਾਲਾ ਸਮੱਸਿਆ ਆ, ਉਧਰ ਸੁਧਾਰ ਕਰਨਾ ਪਊਗਾ। ਉਹਨੂੰ ਰਾਸ਼ਟਰਪਤੀ ਟਰੰਪ ਨੇ ਵਨ ਆਫ ਇਹਨੂੰ ਕਿਹਾ ਕਿ one of America's greatest champions, ਜਿਹਦੇ ਲਈ ਬਹੁਤ ਵੱਡੇ ਸ਼ਬਦ ਵਰਤੇ ਆ। ਸੋ ਹੁਣ ਜਿਹੜਾ ਮਤਲਬ ਇੱਕ ਕਹਿ ਲਓ ਕਿ ਬਹੁਤ ਜ਼ਬਰਦਸਤ ਭਵਿੱਖ ਸੀ ਇਹਦੇ ਅੱਗੇ, ਤੇ ਰਾਈਜ਼ਿੰਗ ਸਟਾਰ ਕਹਿ ਲਓ ਕਿ ਐਡਾ ਵੱਡਾ ਜਿਹੜਾ ਇਹਦੇ ਸਾਹਮਣੇ ਇੱਕ ਅਮਰੀਕਾ ਦਾ ਵੱਡਾ ਨਾਂ ਸੀਗਾ। ਵਿਚਾਰ ਉਹਦੇ ਵੱਖਰੇ ਹੋ ਸਕਦੇ ਦੂਜੀ ਪਾਰਟੀ ਨਾਲੋਂ, ਪਰ ਇੱਕ ਬਹੁਤ ਵੱਡਾ ਆਗੂ ਸੀ ਜਿਹੜਾ ਕਿ ਬਹੁਤ ਇੱਕ ਦਰਦਨਾਕ ਉਹਦਾ ਕਤਲ ਕਰ ਦਿੱਤਾ ਗਿਆ ਤੇ ਸਾਰਿਆਂ ਨੇ ਇਸ ਚੀਜ਼ ਦੀ ਨਿਖੇਧੀ ਕੀਤੀ ਹੈ।
ਅਗਲੀ ਗੱਲਬਾਤ, ਇੱਕ ਵਿਅਕਤੀ ਹੈ ਬ੍ਰਾਇਨ ਡ੍ਰਿਸਕਲ। ਬ੍ਰਾਇਨ ਡ੍ਰਿਸਕਲ ਲੰਬਾ ਸਮਾਂ ਐਫ ਬੀ ਆਈ ਦੇ ਵਿੱਚ ਕੰਮ ਕਰਦਾ ਰਿਹਾ ਵੱਡੇ ਅਹੁਦਿਆਂ ਦੇ ਉੱਤੇ। ਉਹਨੇ ਹੁਣ ਸੂ ਕੀਤਾ, ਇੱਕ ਕੇਸ ਕੀਤਾ ਆ ਬਈ ਜਦੋਂ ਮੈਨੂੰ ਜਿਹੜਾ ਇਹਨੂੰ ਬ੍ਰਾਇਨ ਡ੍ਰਿਸਕਲ ਨੂੰ ਲਾਇਆ ਜਾਂਦਾ ਸੀ, ਇਹਨੂੰ ਆਹ ਲਾਉਣਾ ਸੀ ਕਿ ਇਹਨੂੰ ਐਫ ਬੀ ਆਈ ਦੇ ਅਧਿਕਾਰੀ ਲਾਉਣਾ ਸੀ, ਐਕਟਿੰਗ ਇਹਦਾ ਜਿਹੜਾ ਉਹਦੇ ਉੱਤੇ ਉਹਦਾ ਲਾਉਣਾ ਸੀਗਾ, ਉਹਦਾ ਹੈਂਡਓਵਰ ਕਰਨਾ ਸੀ ਇਹਨੂੰ, ਉਹ ਵੇਲੇ ਇਹਨੂੰ ਉਹ ਸਵਾਲ ਪੁੱਛੇ ਗਏ ਕਿ ਜਿਹੜੇ ਆਮ ਤੌਰ ਦੇ ਉੱਤੇ ਪੁੱਛੇ ਨਹੀਂ ਜਾਣੇ ਚਾਹੀਦੇ। ਹੁਣ ਇਹਦਾ ਇਹਦਾ ਰੌਲਾ ਇਹ ਆ, ਇਹ ਇਹ ਕਹਿੰਦਾ ਆ ਕਿ ਲਾਸੂਟ ਦੇ ਵਿੱਚ ਇਹਨੇ ਜਿਹੜਾ ਕੇਸ ਕੀਤਾ ਆ ਵੀ ਮੈਨੂੰ ਕੈਸ਼ ਪਟੇਲ ਦੇ ਆਉਣ ਤੋਂ ਪਹਿਲਾਂ ਤੱਕ F B I the acting director ਲਾਇਆ ਇਹਨਾਂ ਨੇ। ਬ੍ਰਾਇਨ ਡ੍ਰਿਸਕਲ F B I the acting director ਸੀ। ਰੌਲਾ ਉਹ ਇਹ ਪਾ ਰਿਹਾ ਕਿ ਜਦੋਂ ਮੈਂ ਐਕਟਿੰਗ ਡਾਇਰੈਕਟਰ ਸੀਗਾ, ਮੈਨੂੰ ਉਹ ਸਵਾਲ ਪੁੱਛੇ ਗਏ ਜਿਹੜੇ ਨਹੀਂ ਪੁੱਛੇ ਜਾਣੇ ਚਾਹੀਦੇ। ਇਹਦਾ ਅਰਥ ਕੀ ਆ? ਉਹ ਕਹਿੰਦਾ ਮੈਨੂੰ ਉਹਨਾਂ ਨੇ ਇਹ ਪੁੱਛਿਆ, ਤੂੰ ਵੋਟ ਕਿਹਨੂੰ ਪਾਈ ਆ, ਕੀ ਤੂੰ ਟਰੰਪ ਨੂੰ ਸਪੋਰਟ ਕਰਦਾ ਜਾਂ ਨਹੀਂ ਕਰਦਾ? ਉਹ ਕਹਿੰਦਾ ਰਾਜਨੀਤੀ ਅਲੱਗ ਆ, ਐਫ ਬੀ ਆਈ ਅਲੱਗ ਆ, ਵੀ ਇਹ ਸਵਾਲ ਤੇ ਕਹਿੰਦਾ ਮੈਂ ਜਵਾਬ ਨਹੀਂ ਦਿੱਤਾ ਇਸ ਗੱਲ ਦਾ, ਕਿਉਂਕਿ ਉਹਨੇ ਇਸ ਗੱਲ ਨੂੰ ਮਤਲਬ ਇੱਕ ਉਹਦਾ ਵਫਾਦਾਰੀ ਦਾ ਟੈਸਟ ਕੀਤਾ ਗਿਆ, ਲਾਇਲਟੀ ਟੈਸਟ ਕੀਤਾ, ਉਹਦਾ ਪੋਲੀਟੀਕਲ ਲਾਇਲਟੀ ਟੈਸਟ ਕੀਤਾ ਵੀ ਐਫ ਬੀ ਆਈ ਦੇ ਐਕਟਿੰਗ ਡਾਇਰੈਕਟਰ ਬਣਨ ਤੋਂ ਪਹਿਲਾਂ ਵੀ ਇਹ ਸਵਾਲ ਉਹਨੂੰ ਪੁੱਛੇ ਗਏ। ਉਹ ਕਹਿੰਦਾ ਮੈਂ ਜਵਾਬ ਦੇ ਦਿੱਤਾ ਵੀ ਮੈਂ ਨਾ ਕਰਤੀ ਵੀ ਮੈਂ ਜਵਾਬ ਨਹੀਂ ਦੇ ਸਕਦਾ, ਕਿਉਂਕਿ ਪੋਲਿਟਿਕਸ ਬਾਰੇ ਕੰਮ ਦੇ ਉੱਤੇ ਕੰਮ ਗੱਲ ਕਰਨੀ ਜਿਹੜੀ ਆ ਉਹ ਸਰਕਾਰੀ ਮੁਲਾਜ਼ਮ ਦੇ ਲਈ ਅਗੇਂਸਟ ਦਾ ਲਾ ਆ, ਗੈਰ ਕਾਨੂੰਨੀ ਆ। ਸਰਕਾਰੀ ਮੁਲਾਜ਼ਮ ਕੰਮ ਤੇ ਰਾਜਨੀਤੀ ਦੀ ਗੱਲ ਨਹੀਂ ਕਰ ਸਕਦਾ। ਹੁਣ ਉਹਦੇ ਬਾਵਜੂਦ ਇਹਨੂੰ ਥੋੜਾ ਚਿਰ ਪ੍ਰਮੋਟ ਕੀਤਾ, ਕਿਉਂਕਿ ਉਹਨੇ ਜਵਾਬ ਦਿੱਤੇ ਨਹੀਂ ਜਾਂ ਉਹਦੇ ਨਾਲ ਅਸਹਿਮਤੀ ਹੋ ਗਈ, ਇਹਨੂੰ ਥੋੜਾ ਚਿਰ ਐਕਟਿੰਗ ਡਾਇਰੈਕਟਰ ਵਜੋਂ ਪ੍ਰਮੋਟ ਕਰ ਦਿੱਤਾ ਜਦੋਂ ਤੱਕ ਕਿ ਕੈਸ਼ ਪਟੇਲ ਆਉਂਦੇ ਸੀਗੇ। ਕੈਸ਼ ਪਟੇਲ ਬਾਅਦ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਐਫ ਬੀ ਆਈ ਦੇ ਡਾਇਰੈਕਟਰ ਬਣਾ ਦਿੱਤੇ ਗਏ। ਹੁਣ ਉਹ ਕਹਿੰਦਾ ਕਿ ਮੇਰੇ ਤੇ ਪ੍ਰੈਸ਼ਰ ਪਾਇਆ ਗਿਆ ਕਿ ਤੂੰ ਕੁਝ ਐਫ ਬੀ ਆਈ ਦੇ ਸੀਨੀਅਰ ਅਧਿਕਾਰੀਆਂ, ਸੀਨੀਅਰ ਜਿਹੜੇ ਅਫੀਸ਼ੀਅਲ ਸੀਗੇ, ਉਹਨਾਂ ਨੂੰ ਕੱਢ ਦੇ, ਜਾਂ ਜਿਨ੍ਹਾਂ ਨੇ ਟਰੰਪ ਦੀ ਇਨਵੈਸਟੀਗੇਸ਼ਨ ਦੇ ਉੱਤੇ ਕੰਮ ਕੀਤਾ, ਕੈਪੀਟਲ ਜਿਹੜਾ ਹਿੱਲ ਵਾਲੇ ਹਮਲੇ ਦੇ ਉੱਤੇ, ਕੈਪੀਟਲ ਰਾਇਟ ਜਨਵਰੀ ਛੇ ਵਾਲੇ ਦੇ ਉੱਤੇ, ਵੀ ਮੈਨੂੰ ਇਹ ਕਿਹਾ ਗਿਆ ਤੂੰ ਉਹਨਾਂ ਨੂੰ ਨੌਕਰੀਓਂ ਕੱਢ ਦੇ। ਉਹ ਕਹਿੰਦਾ ਮੈਂ ਕੱਢੇ ਨਹੀਂ। ਜਦੋਂ ਮੈਂ ਉਹ ਕਹਿੰਦਾ ਰਜ਼ਿਸਟ ਕੀਤਾ, ਮੈਂ ਮਨਾ ਕੀਤਾ, ਹੌਲੀ ਹੌਲੀ ਉਹ ਕਹਿੰਦਾ ਪਰ ਮੈਨੂੰ ਲਿਸਟ ਜਿਹੜੀ ਉਹਨਾਂ ਪੰਜ ਹਜ਼ਾਰ ਐਫ ਬੀ ਆਈ ਦੇ EMPLOYEES ਦੀ ਜਿਹੜੇ ਉਸ ਕੇਸ ਦੇ ਨਾਲ ਸੰਬੰਧਿਤ ਸੀਗੇ, ਉਹ ਦੇਣੀ ਪਈ। ਹੁਣ ਜਦੋਂ cash Patel officially take over ਕਰ ਲੈਂਦੇ ਆ, ਉਹ ਕਹਿੰਦਾ ਵੀ ਮੈਨੂੰ ਫਿਰ ਫਾਇਰ ਕਰਤਾ ਨੇ, ਨੌਕਰੀ ਤੋਂ ਕੱਢਤਾ ਅਗਸਤ ਦੇ ਵਿੱਚ, ਕਿਉਂਕਿ ਮੈਂ ਜਿਹੜੇ ਆ ਉਹ ਇਹਨਾਂ ਦੇ ਕਹਿਣ ਅਨੁਸਾਰ ਕੰਮ ਨਹੀਂ ਕਰ ਰਿਹਾ ਸੀ। ਦੋ ਹੋਰ ਸੀਨੀਅਰ ਐਫ ਬੀ ਆਈ ਦੇ ਅਫੀਸ਼ੀਅਲਸ ਨੇ, ਸਟੀਵਨ ਜੈਨਸਨ ਤੇ ਸਪੈਂਸਰ ਈਵਨਸ, ਉਹਨਾਂ ਨੇ ਵੀ ਇਹਨੂੰ ਜੁਆਇਨ ਕਰ ਲਿਆ, ਇਹਨੂੰ ਡ੍ਰਿਸਕਲ ਨੂੰ, ਇਸ ਲਾ ਸੂਟ ਦੇ ਵਿੱਚ, ਕੈਸ਼ ਪਟੇਲ ਨੂੰ ਬੇਸਿਕਲੀ ਸੂ ਕਰਨ ਦੇ ਵਿੱਚ, ਅਟਾਰਨੀ ਜਨਰਲ ਪੈਮ ਬੋਂਦੀ ਨੂੰ ਤੇ ਫੈਡਰਲ ਸਰਕਾਰ ਨੂੰ। ਹੁਣ ਤਿੰਨ ਜਣੇ ਹੋ ਗਏ।
ਜੈਨਸਨ ਨੂੰ ਆਨਲਾਈਨ ਟਾਰਗੇਟ ਕੀਤਾ ਸੀ ਜਿਹੜੇ ਬਹੁਤ ਸੱਜੇ ਪੱਖੀ ਆਲੋਚਕ ਸੀਗੇ ਉਹਨਾਂ ਨੇ ਕਿ ਕੈਪੀਟਲ ਦੇ ਉੱਤੇ ਜਿਹੜੀ ਇਨਵੈਸਟੀਗੇਸ਼ਨ ਵਾਲੇ ਮਾਮਲੇ ਦੇ ਵਿੱਚ ਜਿਹੜਾ ਉਹਦਾ ਅੱਜ ਇਸ ਕਿਸਮ ਦਾ ਰੋਲ ਸੀ। ਲਾਸੂਟ ਦੇ ਵਿੱਚ ਕੈਸ਼ ਪਟੇਲ ਨੂੰ, ਦੂਜਿਆਂ ਨੂੰ ਇਹ ਕਿਹਾ ਗਿਆ ਵੀ ਇਹ ਪੋਲੀਟੀਕਲ ਰੀਜ਼ਨਸ ਕਰਕੇ ਸਾਨੂੰ ਫਾਇਰ ਕਰ ਰਹੇ ਸੀ। ਇਹ ਪਹਿਲੀ ਵਾਰ ਆ ਇੱਕ ਇਸ ਕਿਸਮ ਦਾ ਲਾਸੂਟ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਦੇ ਖਿਲਾਫ ਆ, ਜਿਹੜਾ ਦੱਸਦਾ ਆ ਕਿ ਪੋਲੀਟੀਕਲ ਇਨਫਲੂਐਂਸ ਕਿਸ ਤਰੀਕੇ ਦੇ ਨਾਲ F B I the leadership ਨੂੰ ਰੀਸ਼ੇਪ ਕਰ ਰਿਹਾ ਆ। ਸੋ ਹੁਣ ਉਹਨੂੰ ਜਿਹੜਾ ਇਹ ਪੋਲੀਟੀਕਲ ਸਵਾਲ ਪੁੱਛੇ ਗਏ, ਉਹਦੇ ਉੱਤੇ ਉਹਦਾ ਇਤਰਾਜ਼ ਆ ਤੇ ਉਹਨੇ ਕੇਸ ਇਹ ਕਰ ਦਿੱਤਾ। ਅਗਲੀ ਗੱਲਬਾਤ ਕਮਲਾ ਹੈਰਿਸ ਬਾਰੇ ਆ। ਕਮਲਾ ਹੈਰਿਸ ਆਪਾਂ ਜਾਣਦੇ ਆ ਕਿ ਉਹਨੇ ਇਲੈਕਸ਼ਨ ਲੜੀ ਸੀ, ਹਾਰ ਗਈ ਚੌਵੀ ਦੇ ਵਿੱਚ ਡੋਨਲਡ ਟਰੰਪ ਨਾਲੋਂ। ਉਹਦੇ ਤੋਂ ਪਹਿਲਾਂ ਜੋ ਬਾਈਡਨ ਉਮੀਦਵਾਰ ਸੀਗੇ, ਡਿਬੇਟ ਮਾੜਾ ਹੋ ਗਿਆ, ਉਹਨਾਂ ਨੂੰ ਹਟਾ ਕੇ ਕਮਲਾ ਹੈਰਿਸ ਦਾ ਨਾਂ ਅੱਗੇ ਆ ਗਿਆ। ਕਮਲਾ ਹੈਰਿਸ ਦੀ ਇੱਕ ਕਿਤਾਬ ਲਿਖੀ ਆ ਹੁਣ, ਉਹ ਕਿਤਾਬ ਦਾ ਨਾਂ ਆ ਇੱਕ ਸੌ ਸੱਤ ਡੇਜ਼, ਇੱਕ ਸੌ ਸੱਤ ਦਿਨ। ਇੱਕ ਸੌ ਸੱਤ ਦਿਨ ਉਹਨੂੰ ਕੈਂਪੇਨ ਦੇ ਮਿਲੇ ਸੀਗੇ। ਉਹਨੇ ਉਹ ਸਾਰੇ ਕੈਂਪੇਨ ਦੇ ਦਿਨ ਇਹਦੇ ਵਿੱਚ ਲਿਖੇ ਆ ਵੀ ਮੇਰਾ ਉਹ ਤਜਰਬਾ ਕਿੱਦਾਂ ਦਾ ਸੀ। ਤੇਈ ਸਤੰਬਰ ਨੂੰ ਇਹ ਕਿਤਾਬ ਰਿਲੀਜ਼ ਹੋਣੀ ਆ, ਪਰ ਇਹਦਾ ਚਰਚਾ ਬਹੁਤ ਚੱਲ ਰਿਹਾ। ਜਿਹੜੀ ਛੋਟੀ ਜਿਹੀ ਕੈਂਪੇਨ ਸੀਗੀ ਪ੍ਰੈਜ਼ੀਡੈਂਟ ਦੇ ਲਈ ਇਹਦੀ ਵੀਹ ਸੌ ਚੌਵੀ ਦੇ ਵਿੱਚ, ਜਦੋਂ ਬਾਈਡਨ ਪਿੱਛੇ ਹਟ ਜਾਂਦੇ, ਉਸ ਤੋਂ ਬਾਅਦ ਦੀ ਇਹਨੇ ਸਾਰੀ ਕਥਾ ਆਪਣੀ ਉਹ 'ਚ ਬਿਆਨ ਕੀਤੀ ਹੈ ਤੇ ਉਹਦਾ ਹੁਣ ਇਹ ਟੂਰ ਕਰ ਰਹੀ ਹੈ ਅਮਰੀਕਾ ਦੇ ਵੱਖ-ਵੱਖ ਥਾਵਾਂ ਦੇ ਉੱਤੇ ਕਿ ਕਿਤਾਬ ਤੇਈ ਸਤੰਬਰ ਨੂੰ ਹੋਣੀ, ਉਸ ਤੋਂ ਪਹਿਲਾਂ ਇੱਕ ਤਰ੍ਹਾਂ ਦੀ ਮਸ਼ਹੂਰੀ ਕਰਨੀ ਜਾਂ ਲੋਕਾਂ ਤੱਕ ਗੱਲ ਪਹੁੰਚਾਉਣੀ ਹੈ। ਉਸ ਕਿਤਾਬ ਦੇ ਵਿੱਚ ਬਹੁਤ ਕੁਝ ਹੋਣਾ ਹੈ, ਹਜੇ ਪਤਾ ਨਹੀਂ, ਪਰ ਇੱਕ ਗੱਲ ਬਹੁਤ ਵੱਡੀ ਹੈ ਜਿਹੜੀ ਕਮਲਾ ਹੈਰਿਸ ਕਹਿ ਵੀ ਰਹੀ ਹੈ ਤੇ ਉਸ ਕਿਤਾਬ ਦੇ ਵਿੱਚ ਵੀ ਦੱਸਦੇ ਸ਼ਾਮਲ ਆ, ਉਹ ਇਹ ਆ, ਉਹ ਕਹਿੰਦੀ ਵੀ ਜਦੋਂ ਅਸੀਂ ਡੈਮੋਕ੍ਰੈਟ ਜਿਹੜੇ ਸੀ ਇਹਨਾਂ ਨੇ ਉਮੀਦਵਾਰ ਬਣਾਇਆ ਜੋ ਬਾਈਡਨ ਨੂੰ, ਕਹਿੰਦੇ ਵੀ ਉਹ ਗਲਤ ਫੈਸਲਾ ਸੀ ਸਾਡਾ, ਅਸੀਂ ਗੱਲ ਜਿਲ ਬਾਈਡਨ ਤੇ ਜੋ ਬਾਈਡਨ ਦੇ ਉੱਤੇ ਛੱਡ ਦਿੱਤੀ ਕਿ ਤੁਸੀਂ ਜਿਹੜਾ ਫੈਸਲਾ ਕਰਨਾ ਆ ਕਿ ਤੁਸੀਂ ਅੱਗੇ ਚੋਣ ਲੜਨੀ ਆ ਜਾਂ ਨਹੀਂ। ਉਸ ਵੇਲੇ ਜੋ ਬਾਈਡਨ ਦੀ ਉਮਰ ਅੱਸੀ ਸਾਲ ਸੀ। ਹੈਰਿਸ ਇਹ ਕਹਿੰਦੀ ਆ ਕਿ ਮੈਨੂੰ ਲੱਗਦਾ ਸੀ ਕਿ ਜੋ ਬਾਈਡਨ ਨੂੰ ਇਹ ਚੋਣ ਨਹੀਂ ਲੜਨੀ ਚਾਹੀਦੀ, ਤੇ ਕਹਿੰਦੀ ਮੈਂ ਚਾਹੁੰਦੀ ਵੀ ਸੀ ਕਿ ਮੈਂ ਇਹ ਗੱਲ ਜੋ ਬਾਈਡਨ ਨੂੰ ਕਹਿ ਦਾਂ ਕਿ ਤੁਸੀਂ ਚੋਣ ਨਾ ਲੜੋ, ਉਮਰ ਹੋ ਗਈ ਆ, ਆਰਾਮ ਕਰੋ, ਬਈ ਤੁਹਾਡੇ ਗੱਲ ਵੱਸ ਦੀ ਨਹੀਂ ਆ। ਪਰ ਉਹ ਕਹਿੰਦੀ ਮੈਨੂੰ ਇਹ ਚਿੰਤਾ ਮਾਰ ਗਈ ਵੀ ਜੇ ਮੈਂ ਆਹੀ ਗੱਲ ਉਹਨੂੰ ਜੋ ਬਾਈਡਨ ਨੂੰ ਕਹਿ ਦਿੰਨੀ ਆ ਤਾਂ ਇਹਦੇ ਨਾਲ ਮੈਂ ਸੈਲਫਿਸ਼ ਲੱਗੂੰਗੀ, ਮੈਨੂੰ ਲੱਗੂਗਾ ਵੀ ਇਹ ਮਤਲਬੀ ਆ, ਜਾਂ ਇਹਦੇ ਨਾਲ ਮੈਂ ਹੋ ਸਕਦਾ ਬੇਵਫਾ ਵੀ ਲੱਗਾ ਕਿ ਮੈਂ ਵਫਾਦਾਰ ਨਹੀਂ ਆ ਉਹਦੀ, ਤੇ ਇਹ ਵੀ ਹੋ ਸਕਦਾ ਕਿ ਉਹਨਾਂ ਨੂੰ ਇਹ ਲੱਗੇ ਕਿ ਇਦਾਂ ਕਰਨ ਦੇ ਨਾਲ ਜਿਹੜੀ ਕਮਲਾ ਹੈਰਿਸ ਆ ਇਹਦਾ ਫਾਇਦਾ ਹੁੰਦਾ, ਇਸ ਕਰਕੇ ਇਹ ਗੱਲ ਕਹਿ ਰਹੀ ਆ। ਕਹਿੰਦੀ ਇਸ ਕਰਕੇ ਮੈਂ ਇਹ ਗੱਲ ਕਹੀ ਨਹੀਂ। ਹੁਣ ਇਹਨੇ ਇੱਕ ਜਿਹੜਾ ਡਿਬੇਟ ਛੇੜ ਦਿੱਤਾ ਇਸ ਗੱਲ ਨੇ। ਉਹ ਕਹਿੰਦੀ ਆ ਵੀ ਮੈਨੂੰ ਇਹ ਇਹ ਵੀ ਉਹਨੇ ਕਿਹਾ, ਉਹ ਕਹਿੰਦੀ ਮੈਨੂੰ ਇਹ ਨਹੀਂ ਸੀ ਲੱਗਦਾ ਕਿ ਬਾਈਡਨ ਅਨਫਿੱਟ ਆ ਜਾਂ ਇਹ ਜਿਹੜਾ ਮਤਲਬ ਯੋਗ ਨਹੀਂ ਆ ਇਲੈਕਸ਼ਨ ਲੜਨ ਦੇ, ਪਰ ਉਹਨਾਂ ਨਾਲ ਇਹ ਗੱਲ ਕਹੀ ਵੀ ਇਕਿਆਸੀ ਸਾਲ ਦੀ ਉਮਰ ਦੇ ਵਿੱਚ ਉਹ ਥੱਕਿਆ ਲੱਗਦਾ ਸੀ, ਵੀ ਗਲਤੀਆਂ ਕਰਦਾ ਸੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਉਹਨੇ ਬਾਈਡਨ ਦੇ ਸਟਾਫ ਦੇ ਉੱਤੇ ਵੀ ਹੁਣ ਗਿਲਾ ਕੀਤਾ ਆ ਕਿ ਜਦੋਂ ਰਿਪਬਲਿਕਨ ਕਮਲਾ ਹੈਰਿਸ ਦੇ ਉੱਤੇ ਹਮਲੇ ਕਰ ਰਹੇ ਸੀ, ਜਿਹੜੀ ਮਤਲਬ ਉਹਦੇ ਕੰਮ ਨੂੰ ਇਹਨਾਂ ਨੇ ਉੱਦਾਂ ਪ੍ਰਮੋਟ ਨਹੀਂ ਕੀਤਾ ਤੇ ਇਹਨੂੰ ਬਚਾਇਆ ਨਹੀਂ, ਇਹਦੇ ਨਾਲ ਨਹੀਂ ਖੜੇ ਹੋਏ। ਉਹ ਕਹਿੰਦੀ ਬਾਈਡਨ ਦੇ ਨਾਲ ਜਿਹੜੇ ਹੁਣ ਵਿਦਨ ਪਾਰਟੀ ਰੌਲਾ ਸੀ ਡੈਮੋਕ੍ਰੈਟ ਦਾ, ਆਪਸ ਜਿਹੜਾ ਕਲੇਸ਼ ਸੀਗਾ, ਉਹ ਕਹਿੰਦੇ ਵੀ ਇਹਨਾਂ ਨੂੰ ਵੀ ਇਹ ਲੱਗਦਾ ਸੀ ਉਹਦੇ ਸਾਥੀਆਂ ਨੂੰ ਬਈ ਜੇ ਜਿਹੜੀ ਕਮਲਾ ਹੈਰਿਸ ਪਪੂਲਰ ਹੋ ਗਈ ਤੇ ਜੋ ਬਾਈਡਨ ਦਾ ਨੁਕਸਾਨ ਹੋਊਗਾ। ਖਾਸ ਤੌਰ ਦੇ ਉੱਤੇ ਜਿਹੜੀ ਮਾਰਚ ਵੀਹ ਸੌ ਚੌਵੀ ਦੀ ਸਪੀਚ ਸੀਗੀ ਐਲਾਬਾਮਾ ਦੇ ਵਿੱਚ ਗਾਜ਼ਾ ਦੇ ਬਾਰੇ, ਹੈਰਿਸ ਨੇ ਇਹ ਕਿਹਾ ਕਿ ਬਾਈਡਨ ਦੀ ਟੀਮ ਨੇ ਉਹਨੂੰ ਜ਼ੀਰੋ ਸਮ ਟਰੀਟ ਕੀਤਾ ਪੋਲੀਟੀਕਲੀ, ਤੇ ਦੂਜਾ ਉਹਨੇ ਇਹ ਵੀ ਕਿਹਾ ਕਿ ਕਿਸ ਤਰੀਕੇ ਦੇ ਨਾਲ ਉਹਦਾ ਮਜ਼ਾਕ ਵੀ ਉਡਾਇਆ ਗਿਆ। ਹੁਣ ਹੈਰਿਸ ਤੇ ਬਾਈਡਨ ਆਪਾਂ ਜਾਣਦੇ ਜਦੋਂ ਦੇ ਇਹ ਡੈਮੋਕ੍ਰੈਟ ਹਾਰੇ ਆ, ਡੋਨਲਡ ਟਰੰਪ ਜਿੱਤੇ ਆ, ਇਹ ਬੜੇ ਲੋ ਪ੍ਰੋਫਾਈਲ ਵਿਚਰ ਰਹੇ ਆ, ਸਾਹਮਣੇ ਨਹੀਂ ਆਏ ਕਿਸੇ ਗੱਲਬਾਤ ਦੇ ਵਿੱਚੋਂ। ਤੇ ਪਰ ਕਮਲਾ ਹੈਰਿਸ ਨੇ ਆਪਣੇ ਦਰਵਾਜ਼ੇ ਖੁੱਲ੍ਹੇ ਰੱਖਿਆ ਵੀਹ ਸੌ ਅਠਾਈ ਦੀ ਜਿਹੜੀ ਪ੍ਰੈਜ਼ੀਡੈਂਸ਼ੀਅਲ ਰਨ ਆ ਉਹਦੇ ਲਈ ਵੀ ਇਹ ਰਨ ਕਰ ਸਕਦੀ ਆ, ਹਾਲਾਂਕਿ ਹੋਰਨਾਂ ਵੀ ਆ। ਹੁਣ ਉਹ ਨੇਸ਼ਨ ਵਾਈਡ ਇੱਕ ਬੁੱਕ ਟੂਰ ਦੇ ਉੱਤੇ ਜਾ ਰਹੀ ਆ, ਵੱਡੀ ਇਹਦੀ ਇਹ ਵਾਪਸੀ ਆ। ਇੱਕ ਵਾਰੀ ਫੇਰ ਸਪੌਟਲਾਈਟ ਦੇ ਵਿੱਚ ਵਾਈਟ ਹਾਊਸ ਦੇ ਵਿੱਚ ਇੱਕ ਸੌ ਸੱਤ ਡੇਜ਼ ਸਤੰਬਰ ਤੇਈ ਨੂੰ ਇਹਦੀ ਕੈਂਪੇਨ ਦੇ ਬਾਰੇ ਜਿਹੜੀ ਆ ਰਹੀ ਆ, ਤੇ ਉਹਦੇ ਵਿੱਚ ਖਾਸ ਗੱਲਬਾਤ ਕਿ ਇਹਨੇ ਉਹ ਕੁਝ ਨਹੀਂ ਕੀਤਾ ਜੋ ਇਹਦਾ ਮਨ ਕਹਿੰਦਾ ਸੀ, ਪਰ ਇਹਨੂੰ ਲੱਗਦਾ ਸੀ ਕਿ ਜੋ ਬਾਈਡਨ ਨੂੰ ਚੋਣ ਜਿਹੜੀ ਆ ਉਹ ਨਹੀਂ ਲੜਨੀ ਚਾਹੀਦੀ। ਅਗਲੀ ਹਾਊਸਿੰਗ ਕਾਸਟ ਅਮਰੀਕਾ ਦੇ ਵਿੱਚ ਲਗਾਤਾਰ ਵੱਧ ਰਹੀ ਆ, ਜਿੰਨੀ ਮਹਿੰਗਾਈ ਵੱਧ ਰਹੀ ਆ ਉਹਦੇ ਨਾਲੋਂ ਵੀ ਜ਼ਿਆਦਾ ਤੇਜ਼ੀ ਦੇ ਨਾਲ ਘਰ ਜਿਹੜੇ ਨੇ ਅਫੋਰਡ ਨਹੀਂ ਹੋ ਰਹੇ, ਨਾ ਤਾਂ ਕਿਰਾਏ ਤੇ ਜਿਹੜੇ ਰਹਿਣ ਵਾਲੇ ਲੋਕ ਨੇ ਰੈਂਟਰ ਉਹਨਾਂ ਕੋਲੋਂ ਅਫੋਰਡ ਹੋ ਰਹੇ ਆ, ਤੇ ਨਾ ਹੀ ਮਾਲਕਾਂ ਕੋਲੋਂ ਜਿਹੜੇ ਮਾਲਕ ਬਣਨਾ ਚਾਹੁੰਦੇ ਆ, ਓਨਰਸ ਆ। ਇੱਕ ਨਾ ਸਾਰੇ ਦੇਸ਼ ਦੀ ਆਮਦਨ ਕੱਢੀ ਜਾਂਦੀ ਆ, ਜਿੱਦਾਂ ਐਵਰੇਜ ਹੁੰਦੀ ਹੈ, ਇੱਦਾਂ ਮੀਡੀਅਨ ਹੁੰਦੀ ਆ, ਮੀਡੀਅਨ ਕੱਢ ਲੈਂਦੇ ਆ ਉਹਦੀ ਕਿ ਜੇ ਇਸ ਬੰਦੇ ਨੇ ਘਰ ਅਫੋਰਡ ਕਰਨਾ ਉਹਦੀ ਮੀਡੀਅਨ ਇਨਕਮ ਕਿੰਨੀ ਹੋਣੀ ਚਾਹੀਦੀ, ਜਾਂ ਮੀਡੀਅਨ ਉਹਦੀ ਮੌਰਗੇਜ ਕਿੰਨੀ ਆ, ਵੀ ਅਸਲ ਦੇ ਵਿੱਚ ਮੌਰਗੇਜ ਇਸ ਵੇਲੇ ਕਿੰਨੀ ਦੇ ਰਿਹਾ ਆ ਉਹ। ਹੁਣ ਮੀਡੀਅਨ ਮੰਥਲੀ ਕਾਸਟ ਜਿਹੜੀ ਇੱਕ ਘਰ ਦੀ, ਜਿਹਦੇ ਵਿੱਚ ਮੌਰਗੇਜ ਵੀ ਆਉਂਦੀ ਹੈ, ਜਿਹਦੇ 'ਚ ਇੰਸ਼ੋਰੈਂਸ ਵੀ ਆਉਂਦਾ, ਜਿਹਦੇ 'ਚ ਟੈਕਸਸ ਵੀ ਆਉਂਦੇ ਆ, ਜਿਹਦੇ 'ਚ ਹੋਰ ਫੀਸਾਂ ਵੀ ਆਉਂਦੀਆਂ, ਉਹ ਇਸ ਵੇਲੇ ਦੋ ਹਜ਼ਾਰ ਪੈਂਤੀ ਡਾਲਰ ਆ, ਜਿਹੜੀ ਵੀਹ ਸੌ ਤੇਈ ਦੇ ਵਿੱਚ ਉੱਨੀ ਸੌ ਸੱਠ ਡਾਲਰ ਸੀ। ਲੋਕ ਜਿਹੜੇ ਮਤਲਬ ਘਰ ਖਰੀਦਦੇ ਆ ਚੌਵੀ ਦੇ ਵਿੱਚ, ਉਹਨਾਂ ਨੂੰ ਜ਼ਿਆਦਾ ਪੇਮੈਂਟ ਜਾਣੀ ਕਿ ਬਾਈ ਸੌ ਪੱਚੀ ਡਾਲਰ ਪਰ ਮੰਥ ਜਿਹੜੀ ਆ ਉਹ ਮਤਲਬ ਕਈ ਦਹਾਕਿਆਂ ਨਾਲੋਂ ਜ਼ਿਆਦਾ ਦੱਸੀ ਜਾ ਰਹੀ ਆ। ਸੋ ਵੀਹ ਸੌ ਪੈਂਤੀ ਤਾਂ ਵੱਧ ਗਈ ਆ ਤੇਈ ਤੋਂ, ਪਰ ਹੁਣ ਜਿਹੜੇ ਚੌਵੀ ਦੇ ਵਿੱਚ ਖਰੀਦਦੇ ਆ ਜਿਨ੍ਹਾਂ ਨੇ, ਉਹਨਾਂ ਦੀ ਜਿਹੜੀ ਜਿਹੜੀ ਉਹਨੂੰ ਅਫੋਰਡ ਕਰਨ ਦੀ ਮੀਡੀਅਮ ਉਹਦੀ ਜਿਹੜੀ ਹੈਗੀ ਆ, ਉਹ ਮੀਡੀਅਨ ਉਹਦੀ ਕਾਸਟ ਆ, ਉਹ ਬਾਈ ਸੌ ਪੱਚੀ ਡਾਲਰ ਆ, ਕਈ ਦਹਾਕਿਆਂ ਦੀ ਸਭ ਤੋਂ ਜ਼ਿਆਦਾ ਆ। ਰੈਂਟ ਉੱਤੇ ਚਲੇ ਗਏ ਆ। ਜਿਹੜਾ ਰੈਂਟ, ਮੀਡੀਅਨ ਰੈਂਟ ਆ ਤੇਰਾਂ ਸੌ ਸੱਤ ਡਾਲਰ ਪਰ ਮੰਥ, ਵਿੱਚ ਯੂਟਿਲਿਟੀਜ਼, ਚਾਰ ਪੁਆਇੰਟ ਇੱਕ ਪਰਸੈਂਟ ਵਾਧਾ ਦੱਸਿਆ ਜਾ ਰਿਹਾ ਇਨਫਲੇਸ਼ਨ ਤੋਂ। ਕੀਮਤਾਂ ਦਾ ਵਧਣਾ, ਜ਼ਿਆਦਾ ਮੌਰਗੇਜ ਰੇਟਸ ਦੇ ਨਾਲ ਤੇ ਲਿਮਟਿਡ ਹਾਊਸਿੰਗ ਸਪਲਾਈ, ਇੰਸ਼ੋਰੈਂਸ ਬਹੁਤ ਜ਼ਿਆਦਾ, ਇਹ ਸਾਰੀਆਂ ਚੀਜ਼ਾਂ ਦਾ ਅਸਰ ਪੈ ਰਿਹਾ। ਪ੍ਰਾਪਰਟੀ ਇੰਸ਼ੋਰੈਂਸ ਜਿਹੜੀ ਆ ਉਹ ਪੰਜ ਪੁਆਇੰਟ ਤਿੰਨ ਪਰਸੈਂਟ ਵੀਹ ਸੌ ਚੌਵੀ ਦੇ ਵਿੱਚ ਵਧੀ ਆ, ਜਦੋਂ ਕਿ ਕੁਆਟਰ ਜਿਹੜੇ ਚੌਥਾ ਹਿੱਸਾ ਹੋਮ ਓਨਰ ਹੈਗੇ ਆ, ਉਹਨਾਂ ਨੇ ਜਿਹੜਾ ਇਹ ਕੌਂਡੋ ਫੀ ਜਾਂ ਉਹ ਸਾਰਾ ਕੁਝ ਇੱਕ ਸੌ ਪੈਂਤੀ ਡਾਲਰ ਮੰਥਲੀ ਪੇ ਕੀਤੇ ਆ। ਹੁਣ ਇਹ ਇਨਕਮ ਨਹੀਂ ਵਧੀ ਉੱਨੀ ਤੋਂ ਬਾਅਦ, ਕੋਵਿਡ ਤੋਂ ਬਾਅਦ ਇਨਕਮ ਫਲੈਟ ਆ। ਜਿਹੜੀ ਇਨਫਲੇਸ਼ਨ ਨੂੰ ਐਡਜਸਟ ਕਰਨ ਦੇ ਵਿੱਚ ਜਿਹੜੇ ਲੋਕ ਨੇ ਉਹ ਇੰਨਾ ਜ਼ਿਆਦਾ ਪੈਸਾ ਨਹੀਂ ਕਮਾ ਰਹੇ ਕਿ ਆਪਣਾ ਹਾਊਸਿੰਗ ਕਾਸਟ ਜਿਹੜੀ ਆ ਉਹਨੂੰ ਪੂਰੀ ਕਰ ਸਕਣ। ਸੋ ਜਿਵੇਂ ਮਹਿੰਗੀਆਂ ਸਟੇਟਾਂ ਨੇ ਕੁਛ, ਹਵਾਈ ਆ ਜਾਂ ਕਹਿ ਲਓ ਕੈਲੀਫੋਰਨੀਆ ਆ, ਡੀਸੀ ਆ, ਉਹ ਸਭ ਤੋਂ ਮਹਿੰਗੇ ਰਹੇ ਆ। ਮੰਥਲੀ ਜਿਹੜੇ ਹੋਮ ਓਨਰ ਕਾਸਟ ਆ ਉੱਥੇ ਤਿੰਨ ਹਜ਼ਾਰ ਡਾਲਰ ਦੇ ਨੇੜੇ ਪਹੁੰਚੀ ਆ। ਕੁਝ ਜਿਹੜੀਆਂ ਸਦਰਨ ਸਟੇਟਸ ਹੈਗੀਆਂ, ਸਪੈਸ਼ਲੀ ਫਲੋਰੀਡਾ, ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਤੇਜ਼ੀ ਦੇ ਨਾਲ ਵਾਧਾ ਹੋਇਆ। ਜਿਹੜੀ ਓਨਰ ਕਾਸਟ ਆ ਅੱਠ ਪਰਸੈਂਟ ਇੱਕ ਸਾਲ ਦੇ ਵਿੱਚ ਵਧੀ ਆ। ਜਿਹੜੇ ਹੈਗੇ ਆ ਵੈਲਥੀ ਹਾਊਸ ਹੋਲਡ ਹੈਗੇ ਆ, ਉਹ ਲਗਾਤਾਰ ਘਰ ਜਿਹੜੇ ਕੈਸ਼ ਦੇ ਉੱਤੇ ਖਰੀਦ ਰਹੇ ਆ। ਪੈਂਡੈਮਿਕ ਦੇ ਦੌਰਾਨ ਜਿਹੜਾ ਇੰਟਰਸਟ ਰੇਟ ਸੀ ਉਹ ਲਗਭਗ ਜ਼ੀਰੋ ਦੇ ਨੇੜੇ ਸੀ ਇਕਨੋਮੀ ਨੂੰ support ਕਰਨ ਦੇ ਲਈ, ਕਿਉਂਕਿ ਬੋਰੋਇੰਗ ਬਹੁਤ ਸਸਤੀ ਸੀਗੀ, ਬਹੁਤ ਅਫੋਰਡੇਬਲ ਸੀਗੇ, ਡਿਮਾਂਡ ਜਿਹੜੀ ਵੱਧ ਗਈ। ਵੀਹ ਸੌ ਬਾਈ ਦੇ ਵਿੱਚ ਜਿਹੜੇ ਫੈਡਰਲ ਰੇਟ ਸੀਗੇ ਉਹਨਾਂ ਦੇ ਉੱਤੇ ਉਹ ਅਸਰ ਪਿਆ, ਮੌਰਗੇਜ ਰੇਟ ਜਿਹੜੇ ਉੱਤੇ ਨੂੰ ਜਾਣੇ ਸ਼ੁਰੂ ਹੋ ਗਏ ਤੇ ਇਸ ਵੇਲੇ ਮੌਰਗੇਜ ਇੱਕ ਵੱਡੀ ਸਮੱਸਿਆ ਅਮਰੀਕਾ ਦੇ ਵਿੱਚ ਬਣੀ ਹੋਈ ਹੈ। ਅਗਲੀ ਗੱਲਬਾਤ ਮੌਸਮ ਨੂੰ ਲੈ ਕੇ ਆ। ਲਗਭਗ ਇੱਕ ਸੌ ਵੀਹ ਮਿਲੀਅਨ ਤੋਂ ਜ਼ਿਆਦਾ ਅਮਰੀਕਾ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਜਿਹੜੀ ਆਹ ਇਹ ਜਿਹੜੀਆਂ ਸਮਰਜ਼ ਨੇ, ਆਹ ਜਿਹੜੀ ਗਰਮੀ ਪਈ ਆ ਵੀਹ ਸੌ ਪੱਚੀ ਦੇ ਵਿੱਚ, ਸਭ ਤੋਂ ਜ਼ਿਆਦਾ ਗਰਮੀ ਦੱਸੀ ਜਾ ਰਹੀ ਹੈ, ਸਪੈਸ਼ਲੀ ਈਸਟ ਤੇ ਸਾਊਥ ਪਲੇਨਸ ਦੇ ਵਿੱਚ। ਗਰਮੀ ਦਾ ਕਾਰਨ ਕੀ ਆ? ਇੱਕ ਤੇ ਤਾਪਮਾਨ ਦੇ ਵਿੱਚ ਵਾਧਾ ਤਾਂ ਸਾਫ਼ ਤੌਰ ਦੇ ਉੱਤੇ ਹੈਗਾ ਹੀ ਆ, ਇਹਦੇ ਨਾਲ ਨਾਲ ਜਿਹੜੀ ਹਵਾ ਦੇ ਵਿੱਚ ਨਮੀ ਆ, ਜਿਹੜੀ ਹਿਊਮਿਡਿਟੀ ਆ, ਉਹ ਇੱਕ ਵੱਡਾ ਕਾਰਨ ਇਹਦਾ ਬਣ ਰਹੀ ਆ। ਜਿਹੜੀ ਜਿੰਨੀ ਹਿਊਮਿਡਿਟੀ ਜ਼ਿਆਦਾ ਆ ਉਹਦੇ ਨਾਲ ਸਟਿੱਕੀ ਹੋ ਰਿਹਾ, ਚਿਪਚਿਪਾਪਨ ਆ ਰਿਹਾ ਤੇ ਉਹਦੇ ਨਾਲ ਗਰਮੀ ਜ਼ਿਆਦਾ ਵੱਧ ਰਹੀ ਆ। ਉੱਨੀ ਸੌ ਉਣਾਸੀ ਦੀਆਂ ਗਰਮੀਆਂ ਤੋਂ ਬਾਅਦ ਲਗਾਤਾਰ ਹਵਾ ਦੇ ਵਿੱਚ ਨਮੀ ਵੱਧਦੀ ਗਈ ਆ ਤੇ ਇਹਦੇ ਨਾਲ ਹੀ ਜਿਹੜੇ ਜਿਵੇਂ ਫਲੋਰੀਡਾ, ਟੈਕਸਸ ਜਾਂ ਗਲਫ ਕੋਸਟ ਹੈਗੀ ਆ, ਇਹ ਇਹਨਾਂ ਦੇ ਵਿੱਚ ਤਿੰਨ ਹਫ਼ਤੇ ਹੋਰ ਜਿਹੜੇ ਕਹਿ ਲਓ ਕਿ ਉਹਦੇ ਹਿਊਮਿਡ ਡੇਜ਼ ਦੇ ਹੋ ਗਿਆ, ਹਰ ਸਮਰ ਦੇ ਵਿੱਚ ਤਿੰਨ ਹਫ਼ਤੇ ਹੋਰ ਐਡ ਹੋ ਗਿਆ। ਵੱਡੇ ਸ਼ਹਿਰ ਜਿਵੇਂ ਨਿਊਯਾਰਕ ਆ, ਡੀਸੀ ਆ, ਹਿਊਸਟਨ ਆ, ਟੈਂਪਾ ਆ, ਉਹਨਾਂ ਦੇ ਵਿੱਚ ਵੀ ਜਿਹੜੀ ਇਸ ਕਿਸਮ ਦੇ ਦਿਨਾਂ ਦੇ ਵਿੱਚ ਵਾਧਾ ਹੋ ਰਿਹਾ। ਸਾਇੰਟਿਸਟ ਕਹਿੰਦੇ ਆ ਕਿ ਕਲਾਈਮੇਟ ਚੇਂਜ ਤੇ ਜਿਹੜੇ ਸਮੁੰਦਰੀ ਪਾਣੀਆਂ ਦਾ ਗਰਮ ਹੋਣਾ ਇਹਦੇ ਪਿੱਛੇ ਵੱਡਾ ਕਾਰਨ ਆ, ਤੇ ਕਿਉਂਕਿ ਜਿਹੜੀ ਗਰਮ ਹਵਾ ਆ ਉਹ ਜ਼ਿਆਦਾ ਵਾਟਰ ਵੇਪਰ ਨੂੰ ਰੋਕਦੀ। ਹੁਣ ਹੋ ਕੀ ਰਿਹਾ ਇਸ ਥਾਂ ਦੇ ਉੱਤੇ, ਹਿਊਮਿਡਿਟੀ ਦੇ ਨਾਲ ਬਾਡੀ ਦੇ ਉੱਤੇ ਕੀ ਅਸਰ ਪੈ ਰਿਹਾ? ਹੁਣ ਜਿਹੜਾ ਅਸਲ ਦੇ ਵਿੱਚ ਜਦੋਂ ਸਰੀਰ ਦਾ ਜਿਹੜਾ ਮੈਕੈਨਿਜ਼ਮ ਆ, ਕੰਮ ਕਿੱਦਾਂ ਕਰਦਾ ਸਾਡੇ ਸਰੀਰ ਦਾ, ਜਦੋਂ ਬਹੁਤ ਜ਼ਿਆਦਾ ਗਰਮ ਹੋ ਜਾਂਦਾ ਸਰੀਰ ਤਾਂ ਜਿਹੜਾ ਪਾਣੀ ਆ, ਪਾਣੀ ਦਾ ਇੱਕ ਕੰਮ ਇਹ ਵੀ ਆ ਬਾਡੀ ਦੇ ਤਾਪਮਾਨ ਨੂੰ ਠੀਕ ਰੱਖਣਾ। ਸਰੀਰ ਦੇ ਵਿੱਚੋਂ ਪਸੀਨਾ ਨਿਕਲਣ ਲੱਗ ਜਾਂਦਾ। ਜਦੋਂ ਪਸੀਨਾ ਆਉਂਦਾ ਆ, ਉਹ ਪਸੀਨਾ ਫਿਰ ਹਵਾ ਦੇ ਵਿੱਚ ਉੱਡ ਜਾਂਦਾ ਆ। ਜਦੋਂ ਉਹ ਵੈਪੋਰੇਟ ਹੁੰਦਾ ਆ ਤੇ ਉਸ ਵੇਲੇ ਸਰੀਰ ਨੂੰ ਠੰਡਕ ਮਹਿਸੂਸ ਹੁੰਦੀ ਆ, ਬਾਡੀ ਠੰਡੀ ਹੋ ਜਾਂਦੀ ਹੈ। ਜਦੋਂ ਬਾਹਰ ਹਿਊਮਿਡਿਟੀ ਜ਼ਿਆਦਾ ਆ, ਬਾਹਰ ਹਵਾ ਦੇ ਵਿੱਚ ਪਾਣੀ, ਨਮੀ ਜਾਂ ਜਿਹੜੀ ਸਿੱਲ ਜ਼ਿਆਦਾ ਆ, ਸਰੀਰ ਨੂੰ ਪਸੀਨਾ ਨਹੀਂ ਆਉਂਦਾ। ਸਰੀਰ ਨੂੰ ਪਸੀਨਾ ਆਉਂਦਾ ਆ ਤਾਂ ਉਹ ਪਸੀਨਾ ਸੁੱਕਦਾ ਨਹੀਂ, ਜਿਹੜਾ ਖੁਸ਼ਕ ਗਰਮੀ ਨੇ ਪਸੀਨਾ ਸੁਕਾ ਦੇਣਾ। ਜਦੋਂ ਸਿੱਲ ਵਾਲੀ ਗਰਮੀ ਪੈ ਰਹੀ ਆ ਉਸ ਵੇਲੇ ਇਹ ਪਸੀਨਾ ਸੁੱਕਦਾ ਨਹੀਂ, ਪਸੀਨਾ ਨਹੀਂ ਸੁੱਕਦਾ ਤੇ ਬਾਡੀ ਠੰਡੀ ਨਹੀਂ ਹੁੰਦੀ। ਜਦੋਂ ਬਾਡੀ ਠੰਡੀ ਨਹੀਂ ਹੁੰਦੀ ਤਾਂ ਫਿਰ ਜਿੰਨੇ ਇਹਦੀਆਂ ਸਮੱਸਿਆਵਾਂ ਨੇ, ਉਹ ਚਾਹੇ ਹੈ ਜਿਹੜਾ ਹੀਟ ਸਟ੍ਰੋਕ ਹੈ, ਚਾਹੇ ਡੀਹਾਈਡਰੇਸ਼ਨ ਆ, ਉਹ ਸਾਰਾ ਕੁਝ ਕਿਤੇ ਨਾ ਕਿਤੇ ਵੱਧ ਜਾਂਦਾ ਆ। ਅਗਸਤ ਦੇ ਵਿੱਚ ਥੋੜ੍ਹੀ ਜਿਹੀ ਇਸ ਗੱਲ ਤੋਂ ਰਾਹਤ ਮਿਲੀ ਸੀ, ਪਰ ਹਿਊਮਿਡਿਟੀ ਇੱਕ ਬਹੁਤ ਵੱਡੀ ਸਮੱਸਿਆ ਅਮਰੀਕਾ ਦੇ ਵਿੱਚ ਬਣੀ ਹੋਈ ਹੈ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਨੂੰ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।